ਜੋੜ ਮੇਲੇ ਆਮ ਮੇਲੇ ਨਹੀਂ, ਆਮ ਮੇਲੇ ਤਾਂ ਦੁਨੀਆ ਦੇ ਲੱਗਦੇ। ਹਰ ਸੱਚਾ ਤਖਤ ਰਚਾਇਆ ਸਤਸੰਗਤ ਮੇਲਾ। ਇਹ ਸਤਸੰਗਤ ਦਾ ਮੇਲਾ, ਸਤ ਦੇ ਨਾਲ ਜੋੜਨ ਵਾਲਾ ਮੇਲਾ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਆਮ ਮੇਲੇ ਦੁਨੀਆ ਦੇ ਵਿੱਚ ਨੇ, ਪਰੰਤੂ ਬੜੇ ਦੁੱਖ ਵਾਲੀ ਗੱਲ ਹੈ ਕਿ ਅਸੀਂ ਇਹਨਾਂ ਜੋੜ ਮੇਲਿਆਂ ਨੂੰ ਆਮ ਮੇਲੇ ਮਨਾਉਣ ਤੇ ਤੁਲੇ ਹੋਏ ਹਾਂ ਕਿ ਜੋੜ ਮੇਲਿਆਂ ਤੇ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ, ਜਾਣਾ ਚਾਹੀਦਾ, ਪਰੰਤੂ ਨਸ਼ਿਆਂ ਦੇ ਵਰਤਾਰੇ ਨਹੀਂ ਹੋਣੇ ਚਾਹੀਦੇ। ਰੱਬ ਦਾ ਨਾਂ ਲੈਂਦੇ ਜਾਣ, ਰੱਬ ਦਾ ਨਾਂ ਲੈਂਦੇ ਆਉਣ, ਚਰਨ ਚਲੋ ਮਾਰਗ ਗੋਬਿੰਦ। ਗੁਰੂ ਦੇ ਗੁਣ ਗਾਉਂਦੇ ਜਾਣਾ, ਗੁਰੂ ਦੇ ਗੁਣ ਗਾਉਂਦੇ ਆਉਣ। ਸੋ ਨਸ਼ਿਆਂ ਤੋਂ ਬਚ ਕੇ, ਬੁਰਾਈਆਂ ਤੋਂ ਬਚ ਕੇ, ਚੰਗੀ ਬੋਲ ਬਾਣੀ ਧਾਰ ਕੇ ਬਾਣੀ ਪੜ੍ਹਦਿਆਂ ਜਾਣਾ, ਨਾਮ ਜਪਦਿਆਂ ਜਾਣਾ, ਗੁਰੂ ਦੇ ਗੁਣ ਗਾਉਂਦਿਆਂ ਜਾਣਿਆ। ਆਦਿ ਤੋਂ ਹੀ ਸੰਗਤ ਐਸਾ ਚੱਲਿਆ ਆਉਂਦਾ, ਇਹ ਜੋੜ ਮੇਲੇ ਭਾਈ। ਪਰਮਾਤਮਾ ਦਾ ਨਾਮ ਜਪਦੇ ਜਾਣਾ, ਨਾਮ ਜਪਦੇ ਆਉਣਾ।